ਨਾਲ ਦੁੱਖ ਸਾਂਝਾ ਕੀਤਾ, ਕੀ ਕਹਿਣਾ ਚਾਹੋਗੇ?
ਬਹੁਤ ਹੀ ਦੁੱਖ ਹੋਇਆ, ਬਹੁਤ ਹੀ ਅਫਸੋਸ ਹੋਇਆ ਕਿ ਅੱਜ ਦੇਖੋ, ਇਹ ਗਰੀਬ ਪਰਿਵਾਰ ਦੇ ਛੋਟੇ ਛੋਟੇ ਲੋਕੀ ਕਿਵੇਂ ਅੱਜ ਦੇਸ਼ ਦੇ ਕਿਸਾਨਾਂ ਦੇ ਅੰਦੋਲਨ ਲੜ ਰਹੇ ਨੇ। ਤੇ ਅੱਜ ਧੰਨਾ ਸਿੰਘ ਜੀ ਦੇ ਘਰੇ ਪਹੁੰਚੇ ਹਾਂ, ਜਿਨ੍ਹਾਂ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ ਹੈ ਇਸ ਅੰਦੋਲਨ ਪਿੱਛੇ। ਤੇ ਕਿਵੇਂ ਆਪਣੇ ਇਸ ਗਰੀਬ ਘਰ ਨੂੰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਉਹਨਾਂ ਦੇ ਘਰਲਿਆਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਜਾਓ, ਇਸ ਅੰਦੋਲਨ ਵਿੱਚ ਹਿੱਸਾ ਲਓ। ਸਾਰਿਆਂ ਨੇ ਖੁਸ਼ੀ-ਖੁਸ਼ੀ ਉਹਨਾਂ ਨੂੰ ਰਵਾਨਾ ਕੀਤਾ। ਤੇ ਇਹੋ ਜਿਹੇ ਕਿੰਨੇ ਸਾਰੇ ਪਰਿਵਾਰ ਹੋਣਗੇ ਜਿਹੜੀ ਕਿੰਨੀ ਆਸਾਂ ਉਮੀਦਾਂ ਲੈ ਕੇ ਕਿ ਸਾਡੀ ਆਵਾਜ਼ ਸੁਣੀ ਜਾਊਗੀ, ਅਸੀਂ ਇੱਕ ਲੜਾਈ ਲੜ ਰਹੇ ਹਾਂ ਤੇ ਸਾਡੀ ਸਰਕਾਰ ਸਾਡੀ ਸੁਣੂਗੀ। ਤੇ 7 ਦਿਨ ਹੋ ਗਏ ਉਸ ਠੰਡੇ ਮੌਸਮ 'ਚ, 15-20 ਸਾਲ 'ਚ ਦਿੱਲੀ 'ਚ ਸਭ ਤੋਂ ਠੰਡ ਦਾ ਸਮਾਂ ਇਹ ਦਿਨ ਹੈਗੇ। 15-20 ਸਾਲ 'ਚ ਨਹੀਂ ਸਰਦੀ ਨਹੀਂ ਪਈ ਜਿੰਨੀ ਅੱਜ ਪਈ ਹੈ। ਤੇ ਸਾਡੀ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਤੇ ਧੰਨਾ ਸਿੰਘ ਵਰਗੇ ਸਾਡੇ 15 ਭੈਣ ਭਰਾ, ਸਾਡੇ 15 ਭਰਾਵਾਂ ਨੇ ਆਪਦੀ ਸ਼ਹਾਦਤ ਦਿੱਤੀ। ਤੇ ਉਹ ਜਿਹੜੇ ਉੱਥੇ ਬੈਠੇ ਨੇ, ਉਹ ਵੀ ਮਹਾਨ ਤੋਂ ਘੱਟ ਨਹੀਂ, ਜਿਹੜਾ ਇਹ ਸਾਰੀ ਚੀਜ਼ਾਂ ਦਾ ਸਾਹਮਣਾ ਕਰਦੇ ਹੋਏ ਲਾਠੀਆਂ ਦਾ, ਵਾਟਰ ਕੈਨਨ ਦਾ, ਅਥਰੂ ਗੈਸਾਂ ਦਾ ਕੀ ਤਸ਼ੱਦਦ ਆਪਣੀ ਸਰਕਾਰ ਕਰਦੀ ਆਪਣਿਆਂ ਦੇ ਉੱਤੇ। ਮੈਨੂੰ ਤਾਂ ਸੋਚ ਕੇ ਇਸ ਗੱਲ ਦੀ ਹੈਰਾਨੀ ਹੁੰਦੀ ਹੈ ਕਿ ਸ਼ਾਂਤਮਈ ਆਪਣਾ ਹੱਕ ਜਿਹੜਾ ਹਰੇਕ ਇਨਸਾਨ ਦਾ ਬਣਦਾ ਹੈ ਕਿ ਤੁਸੀਂ ਆਪਣੀ ਆਵਾਜ਼ ਉਠਾਓ, ਦੇਸ਼ ਦੇ ਕਿਸੇ ਕੋਨੇ 'ਚ ਜਾਓ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਜਾ ਰਹੇ ਨੇ, ਹਰਿਆਣਾ ਸਰਕਾਰ ਨੇ ਵੱਡੇ ਵੱਡੇ ਪੱਥਰ, ਟੋਏ ਪੱਟ ਕੇ, ਅਥਰੂ ਦੇ ਗੈਸ, ਲਾਠੀਆਂ ਦੇ ਨਾਲ ਆਪਣਿਆਂ ਨੂੰ ਰੋਕਿਆ, ਤਸ਼ੱਦਦ ਕੀਤੀ ਇਹਨਾਂ ਸਾਰਿਆਂ ਦੇ ਉੱਤੇ, ਤੇ ਫਿਰ ਪਰਚੇ ਵੀ ਦਰਜ ਇਹਨਾਂ ਦੇ ਉੱਤੇ ਕੀਤੇ ਗਏ। ਇਹਨਾਂ ਦਾ ਕਸੂਰ ਕੀ ਸੀ? ਕਿ ਜਿਹੜਾ ਇਹਨਾਂ ਦਾ ਬੁਨਿਆਦੀ ਹੱਕ ਹੈਗਾ ਕਿ ਅਸੀਂ ਜਿੱਥੇ ਮਰਜ਼ੀ ਜਾਈਏ, ਸ਼ਾਂਤਮਈ ਤਰੀਕੇ ਨਾਲ ਆਪਣੀ ਆਵਾਜ਼ ਉਠਾਈਏ, ਇਹ ਕੋਈ ਗੁਨਾਹ ਸੀਗਾ? ਆ ਦੁਨੀਆ ਭਰ ਤੇ ਸਾਰੇ ਲੋਕੀ ਇਸ ਸਰਕਾਰ ਦੀ ਨਿੰਦਾ ਕਰ ਰਹੇ ਨੇ। ਸਾਡੇ 15 ਭਰਾ ਸ਼ਹੀਦ ਹੋ ਗਏ ਨੇ ਤੇ 7 ਦਿਨ ਨਿਕਲ ਗਏ ਨੇ। ਇਹਨਾਂ ਨੂੰ ਗੱਲਾਂ ਬਾਤਾਂ ਸੁੱਝ ਰਹੀਆਂ ਨੇ? ਅਜੇ ਸਮਝ ਨਹੀਂ ਆਈ ਕਿ ਕਿਸਾਨ ਕੀ ਮੰਗ ਰਹੇ ਨੇ। ਇਹ ਔਰੰਗਜ਼ੇਬ ਦੀ ਸਰਕਾਰ ਹੈਗੀ ਕਿ ਆਪਣਿਆਂ ਦੀ ਨਹੀਂ ਸੁਣਦੀ? ਮੈਂ ਤਾਂ ਆਹੀ ਬੇਨਤੀ ਕਰਾਂਗੀ, ਇਹਨਾਂ ਗਰੀਬਾਂ ਪਰਿਵਾਰਾਂ ਦੇ ਹਾਲਾਤ ਆ ਕੇ ਦੇਖੋ। ਤੁਹਾਡੇ ਕੀਤੇ ਹੋਏ ਕਰਕੇ ਜਿਨ੍ਹਾਂ ਦੀ ਜਾਨਾਂ ਗਈਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ ਕੌਣ ਸਾਂਭੂਗਾ? ਕਿਹਦੀ ਜ਼ਿੰਮੇਵਾਰੀ ਬਣਦੀ ਹੈ? ਅੱਜ ਸੂਬੇ ਦੇ ਮੁੱਖ ਮੰਤਰੀ, ਜਿਨ੍ਹਾਂ ਨੂੰ ਇਸ ਲੜਾਈ 'ਚ ਅੱਗੇ ਹੋਣਾ ਸੀਗਾ, ਇਹ ਲੋਕਾਂ ਨੂੰ ਇਸ ਨੌਬਤ 'ਚ ਆਉਣ ਨਹੀਂ ਦੇਣਾ ਸੀਗਾ, ਅੱਜ ਫਾਰਮ ਹਾਊਸ 'ਚ ਐਸ਼ ਕਰ ਰਹੇ ਨੇ ਤੇ ਗ੍ਰਹਿ ਮੰਤਰੀ ਦੇ ਨਾਲ ਪਤਾ ਨਹੀਂ ਬੰਦ ਦਰਵਾਜ਼ੇ ਦੇ ਪਿੱਛੇ ਕੀ ਸੌਦੇ ਕਰਕੇ ਆਏ ਨੇ।
ਉਹਨਾਂ ਨੇ ਕਿਸਾਨੀ ਸੰਘਰਸ਼ ਨੂੰ ਲੈ ਕੇ ਇੱਕ ਵੱਡੇ ਬਾਦਲ ਸਾਹਿਬ ਨੇ ਪਦਮ ਵਿਭੂਸ਼ਣ ਅਵਾਰਡ ਆ ਜਿਹੜਾ ਉਹ ਵਾਪਸ ਕਰਨ ਦਾ ਐਲਾਨ ਕੀਤਾ ਜੀ।
ਦੇਖੋ, ਜਿਸ ਟਾਈਮ ਤੋਂ ਇਹ ਕਾਨੂੰਨਾਂ ਦੀ ਗੱਲ ਸ਼ੁਰੂ ਹੋਈ ਹੈ ਤੇ ਮੇਰੇ ਨੋਟਿਸ 'ਚ 15 ਮਈ ਨੂੰ ਇਹ ਮੇਰੇ ਨੋਟਿਸ 'ਚ ਆਈ ਹੈ, ਲਗਾਤਾਰ ਉਸ ਟਾਈਮ ਉਸ ਸਰਕਾਰ ਦਾ ਹਿੱਸਾ ਹੋਣ ਦੇ ਨਾਤੇ ਮੈਂ 2.5 ਮਹੀਨੇ ਆਪਣਾ ਪੂਰਾ ਜ਼ੋਰ ਲਾਇਆ ਕਿ ਜਾਂ ਉਹਨਾਂ ਦੀ ਗੱਲ ਕਿਸਾਨਾਂ ਨੂੰ ਸਮਝਾ ਸਕਾਂ ਤੇ ਕਿਸਾਨਾਂ ਦੀ ਗੱਲਾਂ ਉਹਨਾਂ ਨੂੰ ਮਨਵਾ ਸਕਾਂ। ਲੇਕਿਨ ਮੈਨੂੰ ਉਸ ਟਾਈਮ ਜਿੱਥੇ ਆਪਣੇ ਉੱਤੇ ਮੈਨੂੰ ਦੁੱਖ ਹੁੰਦਾ ਸੀ ਕਿ ਮੇਰੀ ਨਾਕਾਮਯਾਬੀ ਰਹੀ ਕਿ ਮੈਂ ਆਪਣੀ ਸਰਕਾਰ ਨੂੰ ਨਹੀਂ ਸਮਝਾ ਸਕੀ, ਇਹ ਤਾਂ ਮੈਨੂੰ ਹੁਣ 6 ਮਹੀਨਿਆਂ ਬਾਅਦ ਪਤਾ ਲੱਗਿਆ, ਜਦ ਲੱਖਾਂ ਕਿਸਾਨ ਰੇਲ ਦੇ ਪਟਰੀਆਂ 'ਚ ਬੈਠੇ ਹੋਏ ਨੇ, 7 ਦਿਨਾਂ ਤੇ ਠੰਡ ਤੇ ਬੈਠੇ ਹੋਏ ਨੇ, ਲਾਠੀਆਂ ਖਾ ਰਹੇ, ਉਹ ਤੇ ਇਹਨਾਂ ਨੂੰ ਸਮਝਣਾ ਚਾਹੁੰਦੇ ਹੀ ਨਹੀਂ ਹੈਗੇ। ਤੇ ਬਾਦਲ ਸਾਹਿਬ ਨੂੰ ਮੈਂ ਦੇਖਿਆ ਹੈਗਾ ਕਿ ਪਿਛਲੇ 2 ਮਹੀਨੇ 'ਚ ਤਾਂ ਜਿਹੜੇ ਵਿਚਲਿਤ ਸੀਗੇ, ਲੇਕਿਨ ਇਹਨਾਂ 6-7 ਦਿਨਾਂ ਤੇ ਜਦੋਂ ਤੋਂ ਇਹਨਾਂ ਨੇ ਟੀਵੀ 'ਚ ਉਹ ਲਾਠੀਆਂ ਦੇਖੀਆਂ, ਆਂਸੂ ਦੇ ਬੁਛਾਰ ਦੇਖੇ, ਧੰਨਾ ਸਿੰਘ ਵਰਗੇ ਕਿਸਾਨਾਂ ਬਾਰੇ ਪਤਾ, ਕਿੰਨੇ ਵਿਚਲਿਤ ਬਾਦਲ ਸਾਹਿਬ ਰਹੇ ਨੇ ਕਿ ਉਹਨਾਂ ਦੀ ਹੁਣ 94 ਇਅਰਸ ਉਹਨਾਂ ਦੀ ਉਮਰ ਹੋ ਗਈ ਹੈ ਤੇ ਰੋਜ਼ ਮੈਨੂੰ ਕਹਿੰਦੇ, "ਬੇਟਾ, ਮੈਂ ਵੀ ਜਾਣਾ ਹੈ।" ਤੇ ਮੈਂ ਉਹਨਾਂ ਕਹਿੰਦੀ, "ਡੈਡੀ, ਉੱਥੇ ਤੁਸੀਂ ਨਹੀਂ, ਸਿਆਸੀ ਬੰਦੇ ਹੋ, ਨਹੀਂ ਚਾਹੁੰਦੇ, ਕਿਸਾਨਾਂ ਦਾ ਅੰਦੋਲਨ ਹੈਗਾ, ਤੁਹਾਡੀ ਸਿਹਤ ਨਹੀਂ ਕਰਦੀ।" ਉਹ ਮੈਨੂੰ ਰੋਜ਼ ਪੁੱਛਦੇ ਨੇ ਕਿ ਮੈਂ ਇੱਥੇ ਸਾਰੀ ਉਮਰ ਜਨਾਬ ਮਗਰ ਮੈਂ ਲਾਤੀ ਦੀ, ਅੱਜ ਮੈਂ ਘਰੇ ਬੈਠਾ, ਮੈਂ ਕੀ ਕਰ ਰਿਹਾ?
ਸੀਐਮ ਸਾਹਿਬ ਦੀ ਜਿਹੜੀ ਮੀਟਿੰਗ ਹੋਈ ਹੈ ਮੈਮ, ਉਹਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਵੀ ਮੇਰੇ ਕੋਲੇ ਗੱਲ ਕਰਨ ਨੂੰ ਕੁਝ ਨਹੀਂ ਹੈਗਾ, ਜਿਹੜੀ ਪੰਜਾਬ ਦੀ ਅਰਥ ਵਿਵਸਥਾ ਉਹ ਵੀ ਪ੍ਰਭਾਵਿਤ ਹੋ ਰਹੀ ਹੈ, ਵੀ ਸਰਕਾਰ ਨੂੰ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ। ਉਹਨਾਂ ਕੋਲੇ ਕੋਈ ਕਾਰਨ ਨਹੀਂ ਹੈਗਾ ਵੀ ਉਹ ਕਿਸੇ ਲੋਟ ਵੀ ਹੱਲ ਕਰਵਾ ਸਕਣ। ਚਾਰ ਮੀਟਿੰਗਾਂ ਹੋਈਆਂ ਕਿਸਾਨਾਂ ਦਾ, ਚੌਥੀ ਮੀਟਿੰਗ 'ਚ ਆ ਕੇ ਉਹਨਾਂ ਨੂੰ ਅਮਿਤ ਸ਼ਾਹ ਨੇ ਟਾਈਮ ਦਿੱਤਾ ਜੀ। ਕੀ ਕਹਿਣਾ?
ਮੈਂ ਕੈਪਟਨ ਸਾਹਿਬ ਨੂੰ ਕਹਿੰਦੀ ਹਾਂ, ਜਦ ਸਾਲ ਪਹਿਲੇ ਤੁਸੀਂ ਇਹਨਾਂ ਕਾਨੂੰਨਾਂ 'ਚ ਆਪਣੇ ਦਸਤਖਤ ਕਰਕੇ ਆਏ, ਜਦ ਮੁੱਖ ਮੰਤਰੀਆਂ ਦੀ ਕਮੇਟੀ ਬਣੀ ਸੀ, ਉਸ ਟਾਈਮ ਕਾਸ਼ ਤੁਸੀਂ ਕਾਗਜ਼ ਪੜ੍ਹੇ ਹੁੰਦੇ ਜਿਹਦੇ ਉੱਤੇ ਤੁਸੀਂ ਦਸਤਖਤ ਕੀਤੇ ਨੇ। ਛੇ ਮੀਟਿੰਗਾਂ ਹੋਈਆਂ, ਤੁਹਾਡੇ ਵਿੱਤ ਮੰਤਰੀ ਹੋ ਕੇ ਆਏ, ਤੁਹਾਡੇ ਅਫਸਰ ਹੋ ਕੇ ਆਏ, ਤੁਸੀਂ ਸਹਿਮਤੀ ਦਿੱਤੀ। ਇੱਕ ਪਾਸੇ ਡਰਾਮਾ ਕਰੀ ਜਾਂਦੇ ਹੋ। ਵਿਧਾਨ ਸਭਾ 'ਚ ਕਹਿੰਦੇ ਜੇ ਲੋਕਾਂ ਦੀ ਮੰਗਾਂ ਨਹੀਂ ਮਨਾਈਆਂ ਜਾਏ, ਮੇਰਾ ਅਸਤੀਫਾ ਜੇਬ 'ਚ ਹੈ, ਚੱਕ ਕੇ ਮੂੰਹ 'ਚ ਮਾਰ ਕੇ ਆਣਾ ਸੀ ਉੱਥੇ, ਪਤਾ ਲੱਗੇ ਦੁਨੀਆ ਨੂੰ ਕਿ ਮੁੱਖ ਮੰਤਰੀ ਨੇ ਵੀ ਅਸਤੀਫਾ ਦਿੱਤਾ ਹੈਗਾ। ਅੱਜ ਇਹ ਬਲ ਦੇਣਾ ਹੈ ਕਿਸਾਨਾਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਸਿੱਖੋ ਇਸ ਸੰਘਰਸ਼ ਨੂੰ ਬਲ ਕਿਵੇਂ ਦਿੰਦੇ। ਕੱਲੇ ਗੱਲਾਂ ਮਾਰ ਕੇ, ਡਰਾਮੇ ਕਰਕੇ ਰਲੇ ਮਿਲੇ ਹੋ ਤੁਸੀਂ। ਦੁੱਖ ਹੁੰਦਾ ਹੈਗਾ ਕਿ ਅੱਜ ਇਸ ਉਮਰ 'ਚ ਬਾਦਲ ਸਾਹਿਬ ਨੇ ਜਿਹੜਾ ਸਭ ਤੋਂ ਵੱਡਾ ਅਵਾਰਡ ਹੁੰਦਾ ਹੈ ਭਾਰਤ ਰਤਨ ਦੇ ਬਾਅਦ ਪਦਮ ਵਿਭੂਸ਼ਣ, ਵਿਚਾਰੇ ਇਸ ਉਮਰ 'ਚ ਕਹਿੰਦੇ ਮੇਰੇ ਕੋਲ ਕੁਝ ਨਹੀਂ ਹੈ, ਮੈਂ ਆਪਣੀ ਜਾਨ ਦੇਣ ਨੂੰ ਤਿਆਰ ਹਾਂ। ਤੇ ਉਹਨਾਂ ਨੇ ਪਦਮ ਵਿਭੂਸ਼ਣ ਚੱਕ ਕੇ ਵੀ ਇਹਨਾਂ ਦੇ ਮੂੰਹ 'ਤੇ ਮਾਰਿਆ ਕਿ ਜੇ ਮੇਰੇ ਲੋਕਾਂ ਦੀ ਨਹੀਂ ਤੁਸੀਂ ਸੁਣ ਸਕਦੇ, ਆ ਕਿਹੋ ਜਿਹੀ ਸਰਕਾਰਾਂ ਜਿਨ੍ਹਾਂ ਲੋਕਾਂ ਨੂੰ ਉੱਤੇ ਇਹੋ ਜਿਹਾ ਤਸ਼ੱਦਦ ਕਰੀ ਜਾ ਰਹੇ।
ਸੀਐਮ ਨੇ ਨਾ ਜੀ ਅਮਿਤ ਸ਼ਾਹ ਨੂੰ ਸੁਰੱਖਿਆ ਤੇ ਆਰਥਿਕਤਾ ਦਾ ਹਵਾਲਾ ਦਿੱਤਾ ਕਿਸਾਨੀ ਅੰਦੋਲਨ ਲਈ, ਕਿਸ ਤਰ੍ਹਾਂ ਦੇਖਦੇ ਹੋ?
ਕਿੰਨੀ ਸ਼ਰਮ ਦੀ ਗੱਲ ਹੈ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਆਪਣੇ ਕਿਸਾਨਾਂ ਦੀ ਗੱਲ ਕਰਨ ਦੇ ਬਜਾਏ ਅੱਜ ਸੁਰੱਖਿਆ ਦੇ ਪਿੱਛੇ ਲੁਕ ਰਿਹਾ ਹੈ। ਆ ਉਹ ਕਿਸਾਨ ਹੈਗੇ, ਉਹ ਲੋਕੀ ਨੇ ਜਿਨ੍ਹਾਂ ਦੇ ਪੁੱਤਾਂ ਨੇ ਅੱਜ ਬਾਰਡਰਾਂ 'ਚ ਰਾਖੀ ਕਰ ਰਹੇ ਨੇ। ਆ ਮੇਰੇ ਹਲਕੇ ਤੋਂ ਹੀ ਬਹਾਦਰ ਸ਼ੇਰ ਸੀ, ਜਿਹਨੇ ਹੁਣ ਚੀਨ 'ਚ ਲੜਾਈ ਹੋਈ ਸੀ ਤੇ ਪੰਜਾਂ ਪੰਜਾਂ, ਦਸਾਂ ਦਸਾਂ ਨੂੰ ਇਕੱਠੇ ਇੱਕ ਸਾਡੇ ਸ਼ੇਰ ਨੇ ਖਤਮ ਕਰਤਾ ਸੀਗਾ। ਆ ਉਹ ਲੋਕੀ ਨੇ ਜਿਹੜੇ ਇੱਕ ਪਾਸੇ ਦੇਸ਼ ਦੀ ਰੱਖਿਆ ਕਰਦੇ, ਦੂਜੇ ਪਾਸੇ ਆਹ ਅੰਨਦਾਤੇ ਜਿਹੜਾ ਦੁਨੀਆ ਦਾ ਢਿੱਡ ਭਰਦੇ ਨੇ। ਤੇ ਕੈਪਟਨ ਸਾਹਿਬ ਨੂੰ ਸੁਰੱਖਿਆ ਦੀ ਗੱਲ ਹੋ ਰਹੀ ਹੈ। ਸੁਰੱਖਿਆ ਛੱਡੋ, ਸਾਡਾ ਪੰਜਾਬ ਹੀ ਕਾਫੀ ਆਪਣੇ ਦੁਸ਼ਮਣਾਂ ਨੂੰ ਨਿਬੜ ਲੂਗਾ। ਕੈਪਟਨ ਸਾਹਿਬ, ਤੁਸੀਂ ਆਪਣਾ ਫਰਜ਼ ਅਦਾ ਕਰੋ। ਇਹ ਝੂਠੀਆਂ ਖੋਖਲੀਆਂ ਗੱਲਾਂ ਦੇ ਮਗਰ ਤੁਸੀਂ ਇੱਕ ਗਿੱਦੜ ਦੀ ਤਰ੍ਹਾਂ ਉਹਨੂੰ ਤਾਂ ਕੈਪਟਨ ਕਹਾਉਂਦੇ ਹੋ, ਥੋੜਾ ਸ਼ੇਰ ਵਰਗੇ ਬਣੋ। ਜਿਸ ਕੌਮ ਦੀ ਤੁਸੀਂ ਨੁਮਾਇੰਦਗੀ ਕਰ ਰਹੇ ਹੋ, ਜਿਸ ਸੂਬੇ ਦੀ ਤੁਸੀਂ ਨੁਮਾਇੰਦਗੀ ਕਰ ਰਹੇ ਹੋ, ਘੱਟ ਤੋਂ ਘੱਟ ਉਹਦਾ ਤਾਂ ਲਿਹਾਜ਼ ਰੱਖੋ।
ਬੀਬਾ ਜੀ, ਜਿਹੜੇ ਧਰਨੇ ਚੱਲ ਰਹੇ ਆ ਉਹਨਾਂ ਨੂੰ